ਦੋ ਸਕੇ ਭਰਾ, ਸਿੱਖਾਂ ਦੇ ਕੱਟੜ ਦੁਸ਼ਮਣ, ਜਿਹੜੇ ਸਿੱਖਾਂ ਨੂੰ ਬੇਹੱਦ ਨਫ਼ਰਤ ਕਰਦੇ ਸੀ। 3000 ਸਿੱਖ ਉਹਨਾਂ ਨੇ 2 ਦਿਨਾਂ ਦੇ ਵਿੱਚ ਸ਼ਹੀਦ ਕਰਤੇ ਸੀ। ਲਾਹੌਰ ਦੀਆਂ ਗਲੀਆਂ ਦੇ ਵਿੱਚ ਸਿੱਖਾਂ ਦੇ ਸਿਰ ਹੀ ਸਿਰ ਪਏ ਸੀਗੇ, ਖੂਨ ਨਾਲ ਲੱਥਪੱਥ ਹੋਈਆਂ ਪਈਆਂ ਸੀ ਗਲੀਆਂ। ਪਾਪੀਆਂ ਨੇ ਸਿੱਖਾਂ ਦੇ ਲਹੂ ਨਾਲ ਮਸਜਿਦਾਂ ਦੇ ਫਰਸ਼ ਧੋਤੇ ਉਸ ਦਿਨ। ਜਿਹੜੇ ਨਵੇਂ ਘਰ ਬਣ ਰਹੇ ਸੀ, ਉਹਨਾਂ ਦੀਆਂ ਨਿਉਆਂ ਦੇ ਵਿੱਚ ਸਿੱਖਾਂ ਦੇ ਸਿਰ ਰੱਖੇ ਗਏ। ਜਿਹੜਾ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਂਦਾ ਸੀ, ਉਹਦਾ ਹੀ ਸਿਰ ਅੱਜ ਸਿੱਖਾਂ ਦੇ ਕੋਲ ਪਿਆ ਸੀ। ਯਹੀਆ ਖਾਨ ਲਾਹੌਰ ਦਾ ਗਵਰਨਰ ਬਣਿਆ। ਜ਼ਕਰੀਆ ਖ਼ਾਨ ਦਾ ਮੁੰਡਾ ਸੀ ਉਹ, ਜਿਹਨੇ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ ਵਰਗਿਆਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਸੀ। ਯਹੀਆ ਖਾਨ ਦੇ ਦਰਬਾਰ ਦੇ ਵਿੱਚ ਦੋ ਭਰਾ ਕੰਮ ਕਰਦੇ ਸੀ, ਇੱਕ ਸੀਗਾ ਲਖਪਤ ਰਾਏ ਤੇ ਛੋਟਾ ਸੀਗਾ ਜਸਪਤ ਰਾਏ। ਲਖਪਤ ਰਾਏ ਨੂੰ ਉਸਨੇ ਲਾਹੌਰ ਦਾ ਦੀਵਾਨ ਲਵਾਇਆ ਸੀਗਾ ਤੇ ਜਸਪਤ ਰਾਏ ਨੂੰ ਐਮਨਾਬਾਦ ਦਾ ਸੂਬੇਦਾਰ ਲਾਇਆ। ਮੁਗਲਾਂ ਦੀ ਖੁੱਲ੍ਹੀ ਛੁੱਟੀ ਸੀ ਇਹਨਾਂ ਨੂੰ ਸਿੱਖਾਂ ਦੇ ਖਿਲਾਫ, ਵੀ ਤੁਸੀਂ ਸਿੱਖਾਂ ਦੇ ਖਿਲਾਫ ਕੁਝ ਵੀ ਕਰ ਸਕਦੇ ਹੋ। ਸਿੱਖਾਂ ਨੂੰ ਬੇਹੱਦ ਨਫ਼ਰਤ ਕਰਦੇ ਸੀ ਇਹ ਲੋਕ, ਕੱਟੜ ਦੁਸ਼ਮਣ ਸੀ ਸਿੱਖਾਂ ਦੇ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਂਦਾ ਸੀ ਜਸਪਤ ਰਾਏ। 1746 ਈਸਵੀ ਦੀ ਗੱਲ ਆ, ਵਿਸਾਖੀ ਵਾਲਾ ਦਿਨ ਸੀਗਾ। ਸਿੱਖਾਂ ਦਾ ਜਥਾ ਜਾ ਰਿਹਾ ਸੀ ਐਮਨਾਬਾਦ ਵੱਲ ਨੂੰ, ਗੁਰਦੁਆਰਾ ਰੋੜੀ ਸਾਹਿਬ ਵਿੱਚ ਮੱਥਾ ਟੇਕਣ ਦੇ ਲਈ। ਤਾਂ ਚੱਲਦੀਆਂ ਚੱਲਦੀਆਂ ਸੰਗਤਾਂ ਥੱਕੀਆਂ ਹੋਈਆਂ ਸੀਗੀਆਂ, ਨਾਲ ਭੁੱਖੀਆਂ ਵੀ ਸੀਗੀਆਂ। ਉੱਥੇ ਉਹਨਾਂ ਨੇ ਲੰਗਰ ਤਿਆਰ ਕਰਨ ਲਈ ਆਪਣਾ ਸਾਜੋ ਸਮਾਨ ਲਾ ਲਿਆ ਤੇ ਇਸ ਗੱਲ ਦਾ ਜਸਪਤ ਰਾਏ ਨੂੰ ਪਤਾ ਲੱਗ ਜਾਂਦਾ ਗਾ ਵੀ ਉੱਥੇ ਸਿੱਖ ਲੰਗਰ ਤਿਆਰ ਕਰ ਰਹੇ ਨੇ। ਤਾਂ ਉਹ ਕੀ ਕਰਦਾ, ਉਹ ਆਪਣੀ ਫੌਜ ਭੇਜਦਾ ਉੱਥੇ ਤੇ ਫੌਜੀ ਜਾ ਕੇ ਰੋਬ ਮਾਰ ਕੇ ਕਹਿੰਦੇ ਨੇ ਵੀ ਚੱਕੋ ਆਪਣੀ ਟਿੰਡ ਫੋੜੀ ਤੇ ਤਿੱਤਰ ਹੋ ਜਾਓ ਇੱਥੋਂ। ਪਰ ਸਿੱਖਾਂ ਨੇ ਕਿਹਾ ਵੀ ਹਜੇ ਲੰਗਰ ਤਿਆਰ ਨਹੀਂ ਹੋਇਆ, ਜਦੋਂ ਲੰਗਰ ਤਿਆਰ ਹੋ ਗਿਆ ਅਸੀਂ ਲੰਗਰ ਛਕ ਕੇ ਇੱਥੋਂ ਚਲੇ ਜਾਵਾਂਗੇ। ਪਰ ਸਿਪਾਹੀ ਜਾ ਕੇ ਉੱਥੇ ਕਹਿੰਦੇ ਵੀ ਸਿੱਖਾਂ ਨੇ ਤਾਂ ਇੱਥੇ ਪੱਕਾ ਡੇਰਾ ਲਾ ਲਿਆ ਭਾਈ, ਉਹ ਨਹੀਂ ਇੱਥੋਂ ਜਾਂਦੇ ਹੁਣ। ਤਾਂ ਜਸਪਤ ਰਾਏ ਉੱਥੇ ਹੰਕਾਰ ਦੇ ਵਿੱਚ ਆਇਆ ਹਾਥੀ ਤੇ ਬੈਠ ਕੇ ਤੇ ਆ ਕੇ ਸਿੱਖਾਂ ਤੇ ਹਮਲਾ ਕਰ ਦਿੰਦਾ। ਤੇ ਸਿੱਖਾਂ ਦੇ ਹੱਥ ਦੇ ਵਿੱਚ ਵੀ ਜਿਹੜਾ ਕੁਛ ਆਉਂਦਾ, ਖੁਰਚਣਾ, ਬਾਲਟੀ, ਕੜਛੀ ਲੈ ਕੇ ਉਹ ਜੰਗ ਲੜਨ ਲੱਗ ਜਾਂਦੇ ਨੇ। ਜਸਪਤ ਰਾਏ ਹਾਥੀ ਤੇ ਚੜ੍ਹ ਕੇ ਬੈਠਾ ਉਹ ਤੀਰ ਮਾਰ ਰਿਹਾ ਸੀ ਤੇ ਲਗਾਤਾਰ ਸਿੱਖਾਂ ਨੂੰ ਜ਼ਖਮੀ ਕਰ ਰਿਹਾ ਸੀ, ਸ਼ਹੀਦ ਕਰ ਰਿਹਾ ਸੀਗਾ। ਤਾਂ ਉਸ ਸਮੇਂ ਇੱਕ ਸਿੱਖ ਸੀਗਾ ਭਾਈ ਨਿਬਾਹੂ ਸਿੰਘ ਜੀ, ਬਹੁਤ ਫੁਰਤੀਲਾ ਸਿੱਖ ਸੀ ਉਹ। ਉਹਨੇ ਕੀ ਕਰਿਆ, ਭੱਜ ਕੇ ਜਾ ਕੇ ਹਾਥੀ ਦੀ ਪੂਛ ਫੜ ਕੇ ਹਾਥੀ ਤੇ ਚੜ੍ਹ ਗਿਆ ਤੇ ਅੱਖ ਝਪਕਦੇ ਦੇ ਵਿੱਚ ਹੀ ਜਸਪਤ ਰਾਏ ਦਾ ਹੀ ਧੌਣ ਆ ਜਿਹੜੀ ਵੱਢ ਕੇ ਥੱਲੇ ਸਿੱਟਤੀ। ਮਿੰਟੋ ਸਕਿੰਟੀ ਇਹ ਚੀਜ਼ ਦੇਖ ਕੇ ਸਾਰੀ ਦੀ ਸਾਰੀ ਫੌਜ ਆ ਜਿਹੜੀ ਮੈਦਾਨ ਛੱਡ ਕੇ ਭੱਜ ਗਈ। ਫਿਰ ਇਹਦਾ ਜਸਪਤ ਰਾਏ ਦਾ ਗੁਰੂ ਸੀ ਇੱਕ ਕਿਰਪਾ ਰਾਮ, ਉਹ ਆਉਂਦਾ ਸਿੱਖਾਂ ਕੋਲ ਉਹਦਾ ਸਿਰ ਲੈਣ ਦੇ ਲਈ। ਤੁਸੀਂ ਦੇਖੋ, ਜਿਹੜਾ ਬੰਦਾ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਉਂਦਾ ਸੀਗਾ, ਉਹਦਾ ਹੀ ਸਿਰ ਸਿੱਖਾਂ ਕੋਲੇ ਪਿਆ ਸੀ ਅੱਜ ਤੇ ਉਹਦਾ ਗੁਰੂ ਲੈਣ ਆਇਆ। ਦੇਖੋ, ਉਹ ਕਹਿੰਦੇ ਵੀ ਤੁਸੀਂ ਮੁੱਲ ਦਿਓ ਸਾਨੂੰ ਸਿਰ ਦਾ। ਤੇ ਫਿਰ ਸਿੱਖਾਂ ਨੇ ਕਿਰਪਾ ਰਾਮ ਤੋਂ 500 ਰੁਪਇਆ ਲੈ ਕੇ ਉਹਦਾ ਸਿਰ ਵਾਪਸ ਕੀਤਾ ਸੀਗਾ। ਹੁਣ ਜਸਪਤ ਰਾਏ ਦੇ ਵੱਡੇ ਭਰਾ ਲਖਪਤ ਰਾਏ ਨੂੰ ਇਸ ਗੱਲ ਦਾ ਪਤਾ ਲੱਗਦਾ, ਜਿਹੜਾ ਲਾਹੌਰ ਦਾ ਦੀਵਾਨ ਸੀਗਾ, ਉਹ ਅੱਗ ਬਬੂਲਾ ਹੋ ਜਾਂਦਾ ਗਾ ਗੁੱਸੇ ਦੇ ਵਿੱਚ ਤੇ ਜਈਆ ਖਾਨ ਦੇ ਦਰਬਾਰ ਦੇ ਵਿੱਚ ਜਾਂਦਾ ਤੇ ਜਾ ਕੇ ਆਪਣੀ ਪੱਗ ਲਾਹ ਕੇ ਉੱਥੇ ਰੱਖ ਦਿੰਦਾ। ਉਹ ਕਹਿੰਦਾ ਮੈਂ ਓਨਾ ਚਿਰ ਪੱਗ ਸਿਰ ਤੇ ਨਹੀਂ ਪਾਉਂਦਾ ਜਿੰਨਾ ਚਿਰ ਸਿੱਖਾਂ ਦਾ ਮੈਂ ਖੁਰਾ ਖੋਜ ਨਹੀਂ ਮਿਟਾ ਦਿੰਦਾ। ਫਿਰ ਉਹਨੇ ਹੋਰ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਸੀਗੇ ਸਿੱਖਾਂ ਦੇ ਉੱਤੇ। ਲਾਹੌਰ ਦੇ ਨਕਾਸ ਚੌਂਕ ਦੇ ਵਿੱਚ ਉਹਨੇ 1000 ਸਿੱਖ ਫੜੇ, ਜਿਹੜੇ ਆਮ ਸ਼ਹਿਰੀ ਸਿੱਖ ਸੀਗੇ, ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਸੀਗਾ ਜਸਪਤ ਰਾਏ ਦੇ ਕਤਲ ਦੇ ਨਾਲ, ਜਿਹੜੇ ਵਪਾਰੀ ਸੀ, ਆਮ ਘਰਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਫੜ ਕੇ ਲਿਆਂਦਾ ਨਕਾਸ ਚੌਂਕ ਦੇ ਵਿੱਚ 1000 ਸਿੱਖ ਨੂੰ, ਉਹਨਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ। ਲਾਹੌਰ ਦੀਆਂ ਗਲੀਆਂ ਸਿੱਖਾਂ ਦੇ ਖੂਨ ਨਾਲ ਲੱਥਪੱਥ ਹੋ ਗਈਆਂ ਸੀਗੀਆਂ, ਨਾਲੀਆਂ ਦੇ ਵਿੱਚ ਸਿੱਖਾਂ ਦਾ ਖੂਨ ਵਗ ਰਿਹਾ ਸੀਗਾ। ਉਹਨੇ ਇੱਥੋਂ ਤੱਕ ਕੀਤਾ, ਉਹਨੇ ਗੁਰੂ ਗ੍ਰੰਥ ਸਾਹਿਬ ਕਹਿਣ ਤੇ ਪਾਬੰਦੀ ਲਾਤੀ ਸੀਗੀ, ਬੈਨ ਲਾਤਾ ਸੀ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਕਹਿਣਾ, ਇਹਨੂੰ ਪੋਥੀ ਕਹਿਣਾਗਾ। ਗੁਰੂ ਸ਼ਬਦ ਕਹਿਣ ਤੇ ਪਾਬੰਦੀ ਲਾਤੀ ਸੀ, ਗੁਰੂ ਨਹੀਂ ਕਹਿਣਾ ਕਹਿੰਦੇ ਤੁਸੀਂ। ਇੱਥੋਂ ਤੱਕ ਉਹਨੇ ਗੁੜ ਸ਼ਬਦ ਕਹਿਣ ਤੇ ਵੀ ਪਾਬੰਦੀ ਲਾਤੀ ਸੀਗੀ, ਕਹਿੰਦਾ ਭੇਲੀ ਕਹੋ। ਆਪਾਂ ਜਦੋਂ ਕਹਿੰਦਾ ਗੁੜ ਕਹਿੰਦੇ ਆ, ਐਂ ਲੱਗਦਾ ਵੀ ਕੋਈ ਗੁਰੂ ਕਹੂਗਾ ਮੂੰਹ ਦੇ ਵਿੱਚੋਂ, ਤਾਂ ਕਰਕੇ ਗੁੜ ਵੀ ਨਹੀਂ ਕਹਿਣਾ, ਭੇਲੀ ਕਿਹਾ ਕਰੋ। ਫਿਰ ਉਹਨੇ ਸਿੱਖਾਂ ਨੂੰ ਲੱਭ-ਲੱਭ ਕੇ ਕਤਲ ਕੀਤਾ। ਜਿਹੜਾ ਵੀ ਕੋਈ ਸਿੱਖ ਨੂੰ ਲੱਭ ਕੇ ਲਿਆਉਂਦਾ ਸੀ, ਉਸ ਨੂੰ ਉਹ ਇਨਾਮ ਦਿੰਦਾ ਸੀ ਵੱਡੇ ਵੱਡੇ। ਫਿਰ ਜਿਹੜੇ ਸਿੱਖ ਸੀਗੇ ਉਹ ਜੰਗਲਾਂ ਵੱਲ ਨੂੰ ਭੱਜ ਗਏ ਸੀਗੇ, ਕੁਝ ਪਹਾੜਾਂ ਵੱਲ ਨੂੰ ਚਲੇ ਗਏ। ਫਿਰ ਨਵਾਬ ਕਪੂਰ ਸਿੰਘ ਨੇ ਸਿੱਖਾਂ ਦੇ ਜਿਹੜੇ ਵੱਡੇ ਵੱਡੇ ਜਰਨੈਲ ਸੀਗੇ ਉਹਨਾਂ ਨੂੰ ਸੁਨੇਹੇ ਭੇਜੇ। ਕਾਹਨੂਵਾਲ ਦੇ ਜੰਗਲ ਦੇ ਵਿੱਚ ਉਹਨਾਂ ਨੇ ਇਕੱਠ ਸੱਦਿਆ ਸੀਗਾ, ਜਿਹਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ, ਭਾਈ ਚੜ੍ਹਤ ਸਿੰਘ ਸ਼ੁਕਰਚੱਕੀਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਹੋਏ ਨੇ ਜਿਹੜੇ, ਹੋਰ ਵੀ ਵੱਡੇ ਵੱਡੇ ਸਿੱਖ ਜਰਨੈਲ ਯੋਧੇ ਤੇ ਜਿਹੜੇ ਆਮ ਸਿੱਖ ਸੀਗੇ ਉਹ ਕਾਹਨੂਵਾਲ ਦੇ ਜੰਗਲ ਦੇ ਵਿੱਚ ਇਕੱਠੇ ਹੁੰਦੇ ਨੇ। ਜੰਗਲ ਦੇ ਇੱਕ ਪਾਸੇ ਵੱਡੇ ਵੱਡੇ ਪਹਾੜ ਸੀਗੇ, ਇੱਕ ਪਾਸੇ ਰਾਵੀ ਦਰਿਆ ਵਗ ਰਿਹਾ ਸੀਗਾ ਤੇ ਉੱਥੇ ਉਹ ਅਗਲੀ ਰਣਨੀਤੀ ਬਣਾਉਣ ਦੇ ਵਾਸਤੇ ਇਕੱਠੇ ਹੁੰਦੇ ਨੇ, ਵਿਚਾਰ ਚਰਚਾ ਕਰਦੇ ਨੇ। ਕਹਿੰਦੇ ਨੇ 15 ਤੋਂ 20 ਹਜ਼ਾਰ ਸਿੱਖ ਉੱਥੇ ਇਕੱਠੇ ਹੋਏ ਸੀਗੇ। ਜਦੋਂ ਇਸ ਚੀਜ਼ ਦਾ ਪਤਾ ਲਖਪਤ ਰਾਏ ਨੂੰ ਲੱਗਦਾਗਾ ਤਾਂ ਉਹ ਇੱਕਦਮ ਇਕੱਠੇ ਹੋ ਕੇ ਆਪਣੇ 50,000 ਸਿਪਾਹੀ ਲੈ ਕੇ ਆਉਂਦਾ ਤੇ ਜੰਗਲ ਨੂੰ ਘੇਰਾ ਪਾ ਲੈਂਦਾ।
ਉਹਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਅੰਦਰ ਜਾਣ ਦੀਆਂ, ਪਰ ਉਹ ਸਫਲ ਨਹੀਂ ਹੋਇਆ। ਲੜਾਈ ਚੱਲਦੀ ਰਹੀ ਆ, ਉੱਧਰੋਂ ਤੀਰਾਂ ਬਰਛੇ ਚੱਲਦੇ ਰਹੇ ਨੇ, ਇੱਧਰੋਂ ਚੱਲਦੇ ਰਹੇ ਨੇ। ਬਹੁਤ ਨੁਕਸਾਨ ਹੋਇਆ ਉਸ ਸਮੇਂ ਲਖਪਤ ਰਾਏ ਦਾ। ਜਈਆ ਖਾਨ ਦਾ ਮੁੰਡਾ ਮਾਰਿਆ ਗਿਆ ਉਸ ਲੜਾਈ ਦੇ ਵਿੱਚ। ਇਹਦਾ ਲਖਪਤ ਰਾਏ ਦਾ ਖੁਦ ਦਾ ਮੁੰਡਾ ਵੀ ਮਾਰਿਆ ਗਿਆ ਸੀ ਇਸ ਲੜਾਈ ਦੇ ਵਿੱਚ। ਫਿਰ ਇਹ ਬੌਂਦਲ ਗਿਆ ਇੱਕਦਮ। ਇਹਨੇ 3 ਮਹੀਨੇ ਘੇਰਾ ਪਾਈ ਰੱਖਿਆ, ਖਾਣ ਪੀਣ ਦਾ ਸਮਾਨ ਵੀ ਭਾਵੇਂ ਸਿੱਖਾਂ ਕੋਲੇ ਅੰਦਰ ਖਤਮ ਹੋ ਗਿਆ ਸੀਗਾ। ਫਿਰ ਇਹਨੇ ਕੀ ਕਿਹਾ ਵੀ ਤੁਸੀਂ ਜੰਗਲ ਵੱਢ ਦਿਓ, ਪਰ ਐਡਾ ਵੱਡਾ ਜੰਗਲ ਵੱਢਣਾ ਕਿਹੜਾ ਸੌਖਾ ਗਾ। ਫਿਰ ਉਹਨੇ ਇੱਕ ਪਾਸਿਓਂ ਜੰਗਲ ਨੂੰ ਅੱਗ ਲਗਾਤੀ। ਤੁਸੀਂ ਇਹ ਸੀਨ ਸੋਚ ਕੇ ਦੇਖੋ, ਇੱਕ ਪਾਸੇ ਪਹਾੜ ਨੇ, ਸਿੱਖ ਉੱਧਰ ਨਹੀਂ ਜਾ ਸਕਦੇ, ਇੱਕ ਪਾਸੇ ਰਾਵੀ ਦਰਿਆ ਵਗ ਰਿਹਾ, ਉੱਧਰ ਨਹੀਂ ਜਾ ਸਕਦੇ, ਇੱਕ ਪਾਸੇ ਲਖਪਤ ਰਾਏ ਘੇਰਾ ਪਾਈ ਬੈਠਾ, ਉੱਧਰ ਨਹੀਂ ਜਾ ਸਕਦੇ। ਜਿਹੜਾ ਇੱਕ ਪਾਸਾ ਬਚਿਆ ਸੀ ਉਸ ਪਾਸੇ ਇਸ ਪਾਪੀ ਨੇ ਅੱਗ ਲਾਤੀ ਸੀ। ਤੁਸੀਂ ਇਹ ਮੰਜ਼ਰ ਸੋਚੋ ਕਿੰਨਾ ਔਖਾ ਹੋਇਆ ਹੋਊਗਾ। ਕਹਿੰਦੇ ਨੇ 7 ਤੋਂ 8,000 ਸਿੱਖ ਸੀ ਜਿਹੜੇ ਉੱਥੇ ਅੱਗ ਦੇ ਵਿੱਚ ਸੜ ਕੇ ਸ਼ਹੀਦ ਹੋ ਗਏ ਸੀ, ਤੇ ਜਿਹੜੇ ਅੱਧੇ ਝੁਲਸੇ ਸੀ ਜਾਂ ਜਿਹੜੇ ਭੱਜ ਨਹੀਂ ਸਕੇ ਸੀ, ਉਹਨਾਂ ਨੂੰ ਲਖਪਤ ਰਾਏ ਨੇ ਬੰਦੀ ਬਣਾ ਲਿਆ ਸੀ, ਫੜ ਲਿਆ ਸੀਗਾ। ਫਿਰ 16 ਮਈ 1746 ਈਸਵੀ ਦੀ ਗੱਲ ਆ, ਜਿਹੜੇ ਸਿੱਖ ਬੰਦੀ ਬਣਾਏ ਸੀ ਉਹਨਾਂ ਨੂੰ ਲਾਹੌਰ ਲਿਆਂਦਾ ਜਾਂਦਾ। ਉੱਥੇ ਨਕਾਸ ਚੌਂਕ ਦੇ ਵਿੱਚ 3000 ਸਿੱਖ ਸੀ ਜਿਹੜੇ 2 ਦਿਨਾਂ ਦੇ ਵਿੱਚ ਹੀ ਸ਼ਹੀਦ ਕਰ ਦਿੱਤੇ ਸੀ। ਸਿੱਖਾਂ ਦੀਆਂ ਗਰਦਨਾਂ ਦੇ ਐਡੇ ਐਡੇ ਢੇਰ ਲਾਤੇ ਸੀਗੇ, ਖੂਨ ਦੀਆਂ ਨਦੀਆਂ ਵਗ ਗਈਆਂ ਉੱਥੇ ਲਾਹੌਰ ਦੀਆਂ ਗਲੀਆਂ ਦੇ ਵਿੱਚ। ਪਾਪੀਆਂ ਨੇ ਸਿੱਖਾਂ ਦੇ ਖੂਨ ਦੇ ਨਾਲ ਮਸਜਿਦਾਂ ਧੋਤੀਆਂ ਉਸ ਦਿਨ, ਟੋਏ ਪੱਟੇ, ਉਹਨਾਂ ਦੇ ਵਿੱਚ ਸਿਰ ਦੱਬਤੇ ਸਿੱਖਾਂ ਦੇ। ਜਿਹੜੇ ਨਵੇਂ ਘਰ ਬਣ ਰਹੇ ਸੀ ਉਹਨਾਂ ਦੀਆਂ ਨਿਉਆਂ ਦੇ ਵਿੱਚ ਸਿੱਖਾਂ ਦੇ ਸਿਰ ਦੱਬਤੇ ਸੀਗੇ। ਇੰਨੇ ਇੰਨੇ ਜ਼ੁਲਮ ਕੀਤੇ ਸੀ ਸਿੱਖਾਂ ਦੇ ਉੱਤੇ ਉਸ ਸਮੇਂ ਉਹਨਾਂ ਨੇ। ਐਡੀਆਂ ਵੱਡੀਆਂ ਸ਼ਹੀਦੀਆਂ ਹੋਈਆਂ ਸੀ, ਪਰ ਇਹ ਸਭ ਨੂੰ ਛੋਟਾ ਘੱਲੂਘਾਰਾ ਕਿਹਾ ਜਾਂਦਾ ਤੇ ਸ਼ਹੀਦੀਆਂ ਬਹੁਤ ਵੱਡੀਆਂ ਹੋਈਆਂ ਸੀ। ਤਾਂ ਹੀ ਤਾਂ ਇੱਕ ਕਵੀ ਨੇ ਕਿਹਾ ਸੀਗਾ, ਪੰਜਾਬ ਦੀ ਇਹ ਧਰਤੀ ਏ ਨੀ, ਕਿਸੇ ਕਿਸਾਨ ਨੇ ਪਾਣੀ ਨਾਲ ਨਹੀਂ ਤੈਨੂੰ ਇੰਨਾ ਸਿੰਜਿਆ ਹੋਣਾ, ਜਿੰਨਾ ਸਿੱਖਾਂ ਨੇ ਆਪਣਾ ਲਹੂ ਡੋਲ੍ਹ ਕੇ ਤੈਨੂੰ ਸਿੰਜਿਆ ਗਾ। ਸਮਾਂ ਬੀਤਿਆ, ਇੱਕ ਸਾਲ ਬਾਅਦ ਹੀ ਸਿੱਖ ਕੌਮ ਫੇਰ ਉੱਠ ਕੇ ਖੜ੍ਹੀ ਹੋ ਜਾਂਦੀ ਹੈ। ਤੁਸੀਂ ਦੇਖੋ, ਕਿਸੇ ਵੀ ਕੌਮ ਦੇ 30,000 ਲੋਕ, ਯਾਨੀ ਕਿ ਅੱਧੀ ਕੌਮ ਇੱਕੇ ਦਿਨ ਦੇ ਵਿੱਚ ਸ਼ਹੀਦ ਹੋ ਗਈ ਸੀਗੀ। ਕੋਈ ਵੀ ਕੌਮ ਐਡੀ ਛੇਤੀ ਨਹੀਂ ਉੱਠ ਸਕਦੀ, ਫਿਰ ਸਮਾਂ ਲੱਗਦਾ। ਪਰ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਖਾਲਸਾ ਸੀ, ਇੱਕੋ ਸਾਲ ਦੇ ਵਿੱਚ ਉੱਠ ਕੇ ਖੜ੍ਹੇ ਹੋ ਜਾਂਦੇ ਆ ਤੇ ਆਪਣਾ ਇੱਕ ਕਿਲ੍ਹਾ ਉਸਾਰ ਲੈਂਦੇ ਨੇ। ਤੇ ਇਧਰੋਂ ਜਈਆ ਖਾਨ ਦਾ ਜਿਹੜਾ ਭਰਾ ਸੀ ਸ਼ਾਹ ਨਵਾਜ਼, ਉਹ ਤਖਤਾ ਪਲਟ ਕਰ ਦਿੰਦਾ। ਜਈਆ ਖਾਨ ਆਪ ਤਾਂ ਭੱਜ ਜਾਂਦਾ ਗਾ, ਤਾਂ ਸ਼ਾਹ ਨਵਾਜ਼ ਆ ਜਿਹੜਾ ਕੌੜਾ ਮੱਲ ਨੂੰ ਆਪਣਾ ਵਜ਼ੀਰ ਥਾਪਦਾ ਤੇ ਲਖਪਤ ਰਾਏ ਨੂੰ 3 ਲੱਖ ਰੁਪਏ ਦਾ ਜੁਰਮਾਨਾ ਕਰ ਦਿੰਦਾ ਉਹ।
ਸ਼ਾਹ ਨਵਾਜ਼ ਦਾ ਜਿਹੜਾ ਵਜ਼ੀਰ ਹੈ ਕੌੜਾ ਮੱਲ, ਇਹ ਸਿੱਖਾਂ ਨਾਲ ਇਹਦਾ ਇੱਕ ਬਹੁਤ ਵਧੀਆ ਰਿਸ਼ਤਾ ਰਿਹਾ। ਜਦੋਂ 3 ਮਹੀਨੇ Lakhpat ਰਾਏ ਨੇ ਸਿੱਖਾਂ ਨੂੰ ਘੇਰਾ ਪਾਈ ਰੱਖਿਆ ਸੀ ਜੰਗਲ ਦੇ ਵਿੱਚ, ਤਾਂ ਕੌੜਾ ਮੱਲ ਨੇ ਉਹਨਾਂ ਦੀ ਮਦਦ ਕੀਤੀ ਸੀ। ਸਿੱਖਾਂ ਦੇ ਕੋਲ ਖਾਣ ਪੀਣ ਦੀਆਂ ਰਸਤਾਂ ਇਹਨੇ ਭੇਜੀਆਂ ਸੀ ਗੱਡਿਆਂ ਦੇ ਰਾਹੀਂ, ਤੇ ਉੱਥੇ ਉਹਨਾਂ ਨੂੰ ਸੁਨੇਹਾ ਲਾਤਾ ਸੀਗਾ ਸਿੱਖਾਂ ਨੂੰ ਵੀ ਤੁਸੀਂ ਇਹਨੂੰ ਲੁੱਟ ਲਓ। ਸਿੱਖ ਇਹਨੂੰ ਪਿਆਰ ਨਾਲ ਮਿੱਠਾ ਮੱਲ ਕਹਿੰਦੇ ਸੀ। ਦੇਖੋ ਤੁਸੀਂ, ਬੰਦੇ ਦਾ ਨਾਮ ਹੈ ਕੌੜਾ ਮੱਲ ਤੇ ਸਿੱਖ ਇਹਨੂੰ ਕਹਿ ਰਹੇ ਨੇ ਮਿੱਠਾ ਮੱਲ, ਮਤਲਬ ਦੋਸਤੀ ਸੀ ਵਧੀਆ ਸਿੱਖਾਂ ਦੇ ਨਾਲ। ਫਿਰ ਇਹ ਆ ਕੇ ਫਿਰ ਦੁਬਾਰਾ ਤੋਂ ਸਿੱਖਾਂ ਦੀ ਮਦਦ ਕਰਦਾ। ਕੌੜਾ ਮੱਲ ਆ ਜਿਹੜਾ ਸ਼ਾਹ ਨਵਾਜ਼ ਨੂੰ ਕਹਿੰਦਾ ਵੀ ਜਿਹੜਾ ਇਹਦਾ ਜੁਰਮਾਨਾ ਗਾ, ਜੇ ਮੈਂ ਭਰ ਦਿਆਂ 3 ਲੱਖ ਰੁਪਈਆ, ਤਾਂ ਤੁਸੀਂ ਇਹਨੂੰ ਮੇਰੇ ਹਵਾਲੇ ਕਰ ਦੋਗੇ? ਤਾਂ ਸ਼ਾਹ ਨਵਾਜ਼ ਕਹਿੰਦਾ ਹਾਂਜੀ ਤੁਸੀਂ ਭਰ ਦਿਓ। ਤਾਂ ਉਹ ਕੀ ਕਰਦਾ, 3 ਲੱਖ ਰੁਪਈਆ ਸ਼ਾਹ ਨਵਾਜ਼ ਨੂੰ ਕੌੜਾ ਮੱਲ ਆਪਣੇ ਕੋਲੋਂ ਦੇ ਦਿੰਦਾ ਤੇ Lakhpat ਰਾਏ ਨੂੰ ਬੰਦੀ ਬਣਾ ਲੈਂਦਾ ਤੇ ਜਾ ਕੇ ਹਵਾਲੇ ਕਰ ਦਿੰਦਾ ਸਿੱਖਾਂ ਦੇ, ਤੇ ਕਹਿੰਦਾ ਤੁਸੀਂ ਜੋ ਕਰਨਾ ਇਹਦੇ ਨਾਲ ਕਰ ਲਓ, ਮੈਨੂੰ ਤੁਸੀਂ 1 ਰੁਪਈਆ ਨਾ ਦਿਓ। ਹੁਣ ਦੇਖੋ, Lakhpat ਰਾਏ ਪਾਪੀ ਜਿਹਨੇ 3000 ਸਿੱਖ ਸ਼ਹੀਦ ਕੀਤੇ ਸੀ ਦੋਵਾਂ ਦਿਨਾਂ ਦੇ ਵਿੱਚ, ਜਿਹੜੇ ਬੰਦੇ ਨੇ ਦਰਬਾਰ ਸਾਹਿਬ ਦੇ ਸਰੋਵਰ 'ਚ ਕੂੜਾ ਭਰਤਾ ਸੀਗਾ, ਗੁਰੂ ਸਾਹਿਬ ਨੂੰ ਅਗਨ ਭੇਟ ਕਰਤਾ ਸੀਗਾ, ਜਿਹੜਾ ਕਹਿੰਦਾ ਸੀ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੂੰਗਾ, ਅੱਜ ਉਹੀ ਬੰਦਾ ਸਿੱਖਾਂ ਦੇ ਹੱਥੇ ਚੜ ਗਿਆ। ਫਿਰ ਕੀ ਕਰਿਆ ਸਿੱਖਾਂ ਨੇ, ਇੱਕ ਡੂੰਘਾ ਟੋਆ ਪੱਟਿਆ, Lakhpat ਰਾਏ ਨੂੰ ਉਸ ਟੋਏ ਦੇ ਵਿੱਚ ਸੁੱਟਤਾ, ਉੱਤੋਂ ਕਰਤਾ ਬੰਦ, ਉਹ ਥੋੜੀ ਜਿਹੀ ਗਲੀ ਛੱਡਤੀ, ਥੋੜਾ ਜਿਹਾ ਉੱਪਰੋਂ ਮੂੰਹ ਖੁੱਲਾ ਛੱਡਤਾ ਉਸ। ਫਿਰ ਸਿੱਖ ਉਸ ਟੋਏ 'ਚ ਜੰਗਲ ਪਾਣੀ ਕਰਕੇ ਆਉਂਦੇ ਸੀਗੇ। ਥੱਲੇ ਬੈਠਾ ਮਿੰਨਤਾਂ ਕਰਦਾ ਹੁੰਦਾ ਸੀਗਾ ਵੀ ਮੈਨੂੰ ਬਾਹਰ ਕੱਢ ਲਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਜਾਂ ਮੈਨੂੰ ਮਾਰ ਹੀ ਦਿਓ ਇਹਦੇ ਨਾਲੋਂ ਤਾਂ। ਫਿਰ ਕੱਢ ਲਿਆ ਸੀ ਸਿੱਖਾਂ ਨੇ ਬਾਹਰ ਉਸ ਨੂੰ। ਬਾਹਰ ਆ ਕੇ ਉਹਨੂੰ ਕੋਈ ਬਿਮਾਰੀ ਲੱਗ ਗਈ ਸੀਗੀ ਜਿਹਦੇ ਨਾਲ ਉਹ ਤੜਫ ਤੜਫ ਕੇ ਮਰਿਆ। ਇਸ ਤਰ੍ਹਾਂ ਅੰਤ ਹੋਇਆ ਉਸ ਪਾਪੀ Lakhpat ਰਾਏ ਦਾ। ਇਸ ਘਟਨਾ ਨੂੰ ਛੋਟਾ ਘੱਲੂਘਾਰਾ ਕਹਿੰਦੇ ਨੇ। ਹਾਲਾਂਕਿ ਛੋਟਾ ਨਹੀਂ ਹੈ ਇਹ, ਉਹ ਛੋਟਾ ਤਾਂ ਕਹਿੰਦੇ ਨੇ ਕਿਉਂਕਿ ਇਸ ਤੋਂ ਬਾਅਦ ਵੀ ਇੱਕ ਘਟਨਾ ਹੋਈ ਸੀ ਜਿਹਦੇ ਵਿੱਚ ਇਸ ਤੋਂ ਵੱਡਾ ਕਤਲੇਆਮ ਹੋਇਆ ਸੀ ਸਿੱਖਾਂ ਦਾ, ਉਸ ਨੂੰ ਵੱਡਾ ਘੱਲੂਘਾਰਾ ਕਹਿੰਦੇ ਨੇ। ਉਸ ਤੋਂ ਬਾਅਦ ਇੱਕ 1984 ਦੇ ਵਿੱਚ ਜਿਹੜਾ ਸਾਕਾ ਨੀਲਾ ਤਾਰਾ ਹੋਇਆ ਹੈਗਾ, ਉਸ ਨੂੰ ਤੀਜਾ ਘੱਲੂਘਾਰਾ ਕਹਿੰਦੇ ਨੇ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਇਤਿਹਾਸ ਸੁਣਾਉਂਦੇ ਹੋਏ ਜੇ ਕੋਈ ਗਲਤੀ ਹੋਈ ਹੋਵੇ ਤਾਂ ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।